shiromani akali dal ਦਾ ਪ੍ਰਧਾਨ ਇੱਕ ਗੁਰਸਿੱਖ ਅੰਮ੍ਰਿਤਧਾਰੀ ਨਿਤਨੇਮੀ, ਇਸ ਅਹੁਦੇ ਲਈ ਮੈਂ ਆਪਣੇ ਆਪ ਨੂੰ ਨਾ ਯੋਗ ਸਮਝਦਾ ਕਿ ਮੇਰਾ ਨਾਂ ਨਾ ਵਿਚਾਰਿਆ ਜਾਵੇ, ਕਿਉਂਕਿ ਮੈਂ ਸਿਰਫ ਤਿਆਗ ਦੇ ਮੁੱਦੇ ਨੂੰ ਲੈ ਕੇ ਚੱਲਿਆ। ਸਾਡੇ ਲਈ shiromani gurdwara ਪ੍ਰਬੰਧਕ ਕਮੇਟੀ ਵਿਧਾਨ ਸਭਾ ਨਾਲੋਂ ਕਿਤੇ ਜ਼ਿਆਦਾ ਜ਼ਰੂਰੀ ਆ। ਅਸਲੀ ਜਿਹੜੀ ਜਥੇਬੰਦੀ ਆ, ਅਸਲੀ akali dal ਆ ਜਿਹੜਾ, ਉਹ sgpc ਦੀਆਂ ਚੋਣਾਂ ਤੋਂ ਬਾਅਦ ਪੰਥ ਨੇ ਚੁਣਨਾ ਵਾ। ਤੁਸੀਂ ਲੋਕਾਂ ਨੇ ਚੋਣ ਕਰਨੀ ਆ ਕਿ ਹੁਣ ਕਿਹੜੀ ਸਾਡੀ ਲੀਡਰਸ਼ਿਪ ਆ ਤੇ ਕਿਹੜੀ ਸਾਡੀ ਪਾਰਟੀ ਆ, ਕਿਹੜਾ ਅਸਲੀ shiromani akali dal ਆ।
ਧਾਰਮਿਕ ਅਤੇ ਸਿਆਸੀ ਦੋਹਾਂ ਪੱਖਾਂ ਤੋਂ ਅੱਜ ਦਾ ਦਿਨ ਬੜਾ ਅਹਿਮ ਰਿਹਾ। ਇੱਕ ਪਾਸੇ ਸ੍ਰੀ ਅਕਾਲ ਤਖ਼ਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਈ। ਇਸ ਵਿੱਚ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਤਨਖਾਹ ਲਾਉਣ ਤੋਂ ਇਲਾਵਾ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਨਾਂ ਅਤੇ ਸਹਾਰਾ ਲੈ ਕੇ ਅੱਗੇ ਵਧ ਰਹੀ ਪੰਜ ਮੈਂਬਰੀ ਕਮੇਟੀ ਨੂੰ ਬਿਨਾਂ ਨਾਂ ਲੈ ਕੇ ਤਾਕੀਦ ਕਰ ਦਿੱਤੀ ਗਈ। ਦੂਜੇ ਪਾਸੇ shiromani akali dal ਦੀ ਪੁਨਰ ਸੁਰਜੀਤੀ ਲਈ ਲੱਗੀ ਹੋਈ ਇਸ ਪੰਜ ਮੈਂਬਰੀ ਕਮੇਟੀ ਨੇ ਅੱਜ ਹੀ mullanpur dakha ਵਿੱਚ ਇੱਕ ਵੱਡਾ ਇਕੱਠ ਕਰਕੇ ਦਿਖਾਇਆ। ਇੱਧਰ ਪੰਜ ਸਿੰਘ ਸਾਹਿਬਾਨ ਸ੍ਰੀ ਅਕਾਲ ਤਖ਼ਤ ਸਾਹਿਬ ਵਿਖੇ ਨਾਂ ਦੀ ਵਰਤੋਂ ਬਾਰੇ ਕੁਝ ਆਦੇਸ਼ ਦੇ ਰਹੇ ਨੇ ਅਤੇ ਨਾ ਮੰਨਣ ਉੱਤੇ ਨਿਰਾਸ਼ਤਾ ਵਿੱਚ ਸਿਆਸਤ ਮੁਬਾਰਕ ਤੱਕ ਦੀ ਗੱਲ ਕਹਿ ਗਏ। ਉਧਰ ਪੰਜ ਮੈਂਬਰੀ ਭਰਤੀ ਕਮੇਟੀ ਵਾਲੇ shiromani akali dal ਦੇ ਇਸ ਧੜੇ ਨੇ ਉਸੇ ਸਮੇਂ ਫੇਰ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਹੀ ਸਹਾਰਾ ਲਿਆ। ਥੋੜ੍ਹੀ ਦੇਰ ਮਗਰੋਂ ਹੀ shiromani akali dal ਦੇ ਬਾਦਲ ਧੜੇ ਨੇ ਸੋਸ਼ਲ ਮੀਡੀਆ ਉੱਤੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਿੰਘ ਸਾਹਿਬਾਨ ਦੇ ਇਹਨਾਂ ਆਦੇਸ਼ਾਂ ਵਾਲੀਆਂ ਪੋਸਟਾਂ ਦਾ ਹੜ੍ਹ ਲਿਆ ਦਿੱਤਾ। ਉਹਨਾਂ ਨੂੰ ਇਹੋ ਵੱਡੀ ਪ੍ਰਾਪਤੀ ਜਾਪ ਰਹੀ ਸੀ। ਇਸ ਤੋਂ ਵੀ ਲੱਗਦਾ ਹੈ ਕਿ ਗਿਆਰਾਂ ਅਗਸਤ ਨੂੰ ਦੂਜੇ ਧੜੇ ਨੂੰ ਮੰਗ ਮੁਤਾਬਕ ਥਾਂ ਨਹੀਂ ਮਿਲੇਗੀ। ਵੈਸੇ ਇਸ ਡੈਲੀਗੇਟਾਂ ਦੇ ਇਜਲਾਸ ਮੌਕੇ ਇਕੱਠ ਵੀ ਅਹਿਮ ਰਿਹਾ ਅਤੇ ਐਲਾਨ ਵੀ ਅਹਿਮ ਕਰ ਦਿੱਤੇ ਗਏ। ਇਹ ਵੀ ਤੈਅ ਹੋ ਗਿਆ ਕਿ ਅਗਲੀ ਲੜਾਈ ਹੁਣ shiromani gurdwara ਪ੍ਰਬੰਧਕ ਕਮੇਟੀ ਲਈ ਹੋਏਗੀ। ਇਸ ਲਈ ਇਹ ਧੜਾ ਸਾਰੀਆਂ ਧਿਰਾਂ ਨੂੰ ਹੁਣੇ ਤੋਂ ਇਕਜੁੱਟ ਵੀ ਕਰਨ ਲੱਗ ਗਿਆ ਹੈ। ਉਹਨਾਂ ਪੰਥਕ ਸਿਆਸਤ ਵਿੱਚ ਵੱਡੀ ਅਹਿਮੀਅਤ ਰੱਖਦੀਆਂ shiromani gurdwara ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜਨ ਦਾ ਸਾਫ਼ ਸਪਸ਼ਟ ਸੰਕੇਤ ਦਿੱਤਾ। ਨਾਲ ਹੀ land pooling ਨੀਤੀ ਬਾਰੇ ਵੀ ਐਲਾਨ ਕੀਤਾ। ਕਈ ਬੁਲਾਰਿਆਂ ਨੇ ਜਿੱਥੇ ਅੱਜ dakha ਦੇ ਐਮਐਲਏ ਨੂੰ ਗਿਆਰਾਂ ਦਸੰਬਰ ਨੂੰ ਹੋਣ ਵਾਲੀ ਇਕੱਤਰਤਾ ਤੋਂ ਪਹਿਲਾਂ ਹੀ ਯੋਗ ਪ੍ਰਧਾਨ ਵਜੋਂ ਦਰਸਾਇਆ, ਉੱਥੇ ਹੀ ਐਮਐਲਏ ਮਨਪ੍ਰੀਤ ਸਿੰਘ ਇਆਲੀ ਪ੍ਰਧਾਨਗੀ ਤੋਂ ਪਿੱਛੇ ਹਟਦੇ ਦਿਖਾਈ ਦਿੱਤੇ। ਉਹਨਾਂ ਸਾਫ਼ ਸਪਸ਼ਟ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਜੋ ਸਭ ਤੋਂ ਵੱਧ ਯੋਗ ਗੁਰਸਿੱਖ ਨਿਤਨੇਮੀ ਹੋਵੇ, ਉਸ ਨੂੰ ਹੀ shiromani akali dal ਦਾ ਪ੍ਰਧਾਨ ਚੁਣਿਆ ਜਾਵੇ। ਇਸ ਸਮੇਂ ਜਗਰਾਉਂ, ਗਿੱਲ, dakha ਅਤੇ ਰਾਏਕੋਟ ਵਿਧਾਨ ਸਭਾ ਹਲਕਿਆਂ ਤੋਂ ਇਲਾਵਾ ਸੂਬਾ ਪੱਧਰੀ ਅਤੇ ludhiana ਦੇ ਜਿਹੜੇ ਡੈਲੀਗੇਟ ਚੁਣੇ ਗਏ, ਉਹਨਾਂ ਦੀ ਵੀ ਪੂਰੀ ਜਾਣਕਾਰੀ ਇਸ ਵੀਡੀਓ ਵਿੱਚ ਦਿਆਂਗੇ। ਪਰ ਸਵਾਲ ਇਹ ਹੈ ਕਿ ਗਿਆਰਾਂ ਅਗਸਤ ਨੂੰ shiromani akali dal ਦੇ ਇਸ ਧੜੇ ਨੇ ਤੇਜਾ ਸਿੰਘ ਸਮੁੰਦਰੀ ਹਾਲ ਦੀ ਜਿਹੜੀ ਮੰਗ ਕੀਤੀ ਹੈ, ਉਹ ਅੱਜ ਦੀ ਇਕੱਤਰਤਾ ਮਗਰੋਂ ਲੱਗਦਾ ਨਹੀਂ ਕਿ ਮਿਲੇ। ਫਿਰ ਇਹ ਇਕੱਤਰਤਾ ਕਿੱਥੇ ਹੋਏਗੀ ਅਤੇ ਇਸ ਵਿੱਚ ਕੌਣ ਪ੍ਰਧਾਨ ਚੁਣਿਆ ਜਾਏਗਾ? ਅੱਜ ਦੀ ਵੀਡੀਓ ਵਿੱਚ ਇਹਨਾਂ ਸਾਰਿਆਂ ਨੁਕਤਿਆਂ ਉੱਤੇ ਚਰਚਾ ਕਰਾਂਗੇ। ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸਮੇਂ ਜੋ ਹੋਇਆ, ਉਹ ਚਰਚਿਤ ਖਬਰ ਹੋਣ ਕਰਕੇ ਤੁਸੀਂ ਸਾਰਿਆਂ ਨੇ ਦੇਖ ਲਿਆ ਹੋਣਾ ਹੈ, ਇਸ ਲਈ ਉਸ ਦੀ ਲੰਮੀ ਚੌੜੀ ਗੱਲ ਨਹੀਂ ਕਰਨੀ, ਸਿਰਫ ਓਨਾ ਕੁ ਜ਼ਿਕਰ ਕਰਨਾ ਹੈ ਜਿੰਨਾ mullanpur dakha ਵਿਖੇ ਪੰਜ ਮੈਂਬਰੀ ਭਰਤੀ ਕਮੇਟੀ ਦੇ ਡੈਲੀਗੇਟਾਂ ਦੀ ਚੋਣ ਮੌਕੇ ਹੋਈ ਭਰਵੀਂ ਕਾਨਫਰੰਸ ਨਾਲ ਉਸ ਦਾ ਸੰਬੰਧ ਹੈ। ਸਾਰੇ ਪਾਸੇ ਖਬਰ ਆ ਚੁੱਕੀ ਹੈ ਕਿ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਤਲਬ ਕੀਤੇ ਜਾਣ ਮਗਰੋਂ ਪੇਸ਼ ਹੋਏ ਅਤੇ ਉਹਨਾਂ ਨੂੰ ਸਿੰਘ ਸਾਹਿਬਾਨਾਂ ਨੇ ਤਨਖਾਹ ਵੀ ਲਾਈ। ਪਰ ਸਭ ਦਾ ਧਿਆਨ ਗਿਆਰਾਂ ਅਗਸਤ ਨੂੰ ਪੰਜ ਮੈਂਬਰੀ ਭਰਤੀ ਕਮੇਟੀ ਵੱਲੋਂ shiromani akali dal ਦੀ ਚੋਣ ਸੰਬੰਧੀ ਇਕੱਤਰਤਾ ਲਈ ਮੰਗੇ ਗਏ ਤੇਜਾ ਸਿੰਘ ਸਮੁੰਦਰੀ ਹਾਲ ਵੱਲ ਸੀ। ਇਸ ਬਾਰੇ ਕੱਲ੍ਹ shiromani ਕਮੇਟੀ ਦੇ ਇਜਲਾਸ ਵਿੱਚ ਵੀ ਕੋਈ ਫੈਸਲਾ ਨਹੀਂ ਹੋਇਆ, ਨਾ ਹੀ ਅੱਜ ਸ੍ਰੀ ਅਕਾਲ ਤਖ਼ਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨ ਦੇ ਇਕੱਤਰਤਾ ਵਿੱਚ ਕੋਈ ਐਲਾਨ ਕੀਤਾ ਗਿਆ ਹੈ। ਸਮਝਿਆ ਜਾ ਰਿਹਾ ਹੈ ਕਿ ਮੌਕੇ ਉੱਤੇ ਐਲਾਨ ਹੋਏਗਾ ਅਤੇ ਬਹੁਤੀ ਸੰਭਾਵਨਾ ਇਹ ਹਾਲ ਨਾ ਦੇਣ ਦੀ ਹੈ। ਸ੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਸਿੱਖਿਆ ਮੰਤਰੀ ਵਾਲਾ ਆਦੇਸ਼ ਤਾਂ ਪੜ੍ਹਿਆ ਗਿਆ, ਪਰ shiromani akali dal ਦੇ ਧੜਿਆਂ ਨਾਲ ਸੰਬੰਧਿਤ ਆਦੇਸ਼ ਫਸੀਲ ਤੋਂ ਪੜ੍ਹਨ ਦੀ ਥਾਂ ਬਾਅਦ ਵਿੱਚ ਜਾਰੀ ਹੋਇਆ। ਇਸ ਦੀ ਇਬਾਰਤ shiromani akali dal ਦੇ ਦੋਹਾਂ ਧੜਿਆਂ ਨਾਲ ਸੰਬੰਧਿਤ ਹੈ, ਪਰ ਜੇ ਇਹ ਮੰਨਣ ਤਾਂ। ਕੀ ਤੁਹਾਨੂੰ ਵੀ ਅੱਜ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਨਾਰਾਜ਼ਗੀ ਅਤੇ ਪੀੜ ਮਹਿਸੂਸ ਹੋਈ ਜਦੋਂ ਪੰਜ ਸਿੰਘ ਸਾਹਿਬਾਨ ਨੇ ਇਹ ਆਦੇਸ਼ ਜਾਰੀ ਕੀਤਾ? ਜਿਸ ਦੋ ਦਸੰਬਰ ਦੋ ਹਜ਼ਾਰ ਚੌਵੀ ਵਾਲੇ ਆਦੇਸ਼ ਵਿੱਚ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਸਾਰੇ ਅਕਾਲੀ ਦਲਾਂ ਨੂੰ ਆਪੋ ਆਪਣੇ ਚੁੱਲ੍ਹੇ ਸਮੇਟ ਕੇ ਕੌਮੀ ਮਸਲਿਆਂ ਲਈ ਇੱਕ ਹੋਣ ਦੀ ਤਾਕੀਦ ਕੀਤੀ ਗਈ ਸੀ, ਉਸ ਤੋਂ ਬਾਅਦ ਅੱਜ ਸਿੰਘ ਸਾਹਿਬਾਨਾਂ ਨੂੰ ਹੀ ਕਹਿਣਾ ਪੈ ਗਿਆ ਕਿ ਜੇ ਕੋਈ ਧਿਰ ਦੋ ਦਸੰਬਰ ਵਾਲੇ ਆਦੇਸ਼ ਨੂੰ ਇੰਨ ਬਿੰਨ ਨਹੀਂ ਮੰਨਣਾ ਚਾਹੁੰਦੀ ਤਾਂ ਉਹਨਾਂ ਨੂੰ ਆਪੋ ਆਪਣੀ ਸਿਆਸਤ ਮੁਬਾਰਕ ਹੋਵੇ। ਕੋਈ ਸ਼ੱਕ ਨਹੀਂ ਕਿ ਦੋ ਦਸੰਬਰ ਵਾਲੇ ਹੁਕਮਨਾਮੇ ਦੀ ਰੱਜ ਕੇ ਦੁਰਵਰਤੋਂ ਹੋਈ ਹੈ। ਕਿਸ ਨੇ ਕੀ ਰੋਲ ਨਿਭਾਇਆ ਅਤੇ ਇਸ ਪਿੱਛੇ ਕੀ ਖੇਡ ਸੀ, ਕਿਹੜਾ ਕਿਸੇ ਤੋਂ ਕੁਝ ਲੁਕਿਆ ਹੋਇਆ ਹੈ। ਲੱਗਦਾ ਇਸੇ ਨਿਰਾਸ਼ਾ ਵਿੱਚੋਂ ਜਥੇਦਾਰਾਂ ਨੇ ਇਹਨਾਂ ਸਾਰਿਆਂ ਨੂੰ ਸਿਆਸਤ ਮੁਬਾਰਕ ਕਹਿ ਕੇ ਇੱਕ ਤਰ੍ਹਾਂ ਨਾਲ ਖੁੱਲ੍ਹੇ ਛੱਡ ਦਿੱਤਾ ਹੈ। ਇਹੋ ਕਾਰਨ ਹੈ ਕਿ ਅੱਜ ਵਾਲੀ ਇਕੱਤਰਤਾ ਵਿੱਚ ਸਿੰਘ ਸਾਹਿਬਾਨਾਂ ਨੂੰ ਕਹਿਣਾ ਪੈ ਗਿਆ ਕਿ ਕੁਝ ਧਿਰਾਂ ਆਪਣੇ ਆਪ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਸਰਪ੍ਰਸਤੀ ਹੋਣ ਦਾ ਦਾਅਵਾ ਕਰਕੇ ਸਿਆਸੀ ਲਾਭ ਲੈਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਸ੍ਰੀ ਅਕਾਲ ਤਖ਼ਤ ਸਾਹਿਬ ਦੀ ਸਰਪ੍ਰਸਤੀ ਦਾ ਦਾਅਵਾ ਕਰਕੇ ਸੰਗਤ ਵਿੱਚ ਭਰਮ ਭੁਲੇਖੇ ਪੈਦਾ ਨਾ ਕੀਤੇ ਜਾਣ, ਕਿਉਂਕਿ ਵੱਖੋ ਵੱਖਰੇ ਚੁੱਲ੍ਹੇ ਕਾਇਮ ਰੱਖ ਕੇ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਹੋਏ ਆਦੇਸ਼ ਦੀ ਭਾਵਨਾ ਸੰਪੂਰਨ ਨਹੀਂ ਕੀਤੀ ਜਾ ਸਕਦੀ। ਆਦੇਸ਼ ਕੀਤਾ ਜਾਂਦਾ ਹੈ ਕਿ ਕੋਈ ਵੀ ਧਿਰ ਜਾਂ ਕਮੇਟੀ ਆਪਣੇ ਆਪ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਸਰਪ੍ਰਸਤੀ ਹੋਣ ਦਾ ਦਾਅਵਾ ਨਾ ਕਰੇ। ਹੁਣ ਦੇਖੋ ludhiana ਜ਼ਿਲ੍ਹੇ ਦੇ ਚਾਰ ਵਿਧਾਨ ਸਭਾ ਹਲਕਿਆਂ ਜਗਰਾਉਂ, dakha, ਰਾਏਕੋਟ ਅਤੇ ਗਿੱਲ ਦੇ ਡੈਲੀਗੇਟਾਂ ਦਾ ਐਲਾਨ ਕਰਨ ਸਮੇਂ ਜਦੋਂ ਇੱਕ ਬੀਬੀ ਸਣੇ ਕੁਝ ਹੋਰਨਾਂ ਬੁਲਾਰਿਆਂ ਨੇ ਐਮਐਲਏ ਮਨਪ੍ਰੀਤ ਸਿੰਘ ਇਆਲੀ ਦੀ ਤਾਰੀਫ ਕਰਦੇ ਹੋਏ ਉਹਨਾਂ ਦੇ shiromani akali dal ਦਾ ਪ੍ਰਧਾਨ ਬਣਨ ਦੀ ਯੋਗਤਾ ਦੱਸਦੇ ਹੋਏ ਪੱਖ ਪੂਰਿਆ ਤਾਂ ਵਿਧਾਇਕ ਇਆਲੀ ਕੀ ਬੋਲੇ।
ਹੁਣ ਪ੍ਰਧਾਨਗੀ ਦੀ ਗੱਲ ਚੱਲ ਰਹੀ ਸੀ, ਮੈਂ ਸਭ ਤੋਂ ਪਹਿਲਾਂ ਕਿਹਾ ਕਿ ਮੇਰਾ ਨਾਂ ਨਾ ਵਿਚਾਰਿਆ ਜਾਵੇ, ਕਿਉਂਕਿ ਮੈਂ ਸਿਰਫ ਤਿਆਗ ਦੇ ਮੁੱਦੇ ਨੂੰ ਲੈ ਕੇ ਚੱਲੇ ਆ। ਜਦੋਂ ਲੜਾਈ ਸ਼ੁਰੂ ਕੀਤੀ ਆ, ਤਿਆਗ ਲਈ ਸ਼ੁਰੂ ਕੀਤੀ ਆ। ਸੋ ਇਸ ਲਈ ਇਸ ਅਹੁਦੇ ਲਈ ਮੈਂ ਆਪਣੇ ਆਪ ਨੂੰ ਨਾ ਯੋਗ ਸਮਝਦਾ। shiromani akali dal ਦਾ ਪ੍ਰਧਾਨ ਇੱਕ ਗੁਰਸਿੱਖ ਅੰਮ੍ਰਿਤਧਾਰੀ ਨਿਤਨੇਮੀ, ਜਿਸ ਨੂੰ ਸਿੱਖ ਕੌਮ ਦੇ ਬਾਰੇ, ਸਿੱਖ ਇਤਿਹਾਸ ਦੇ ਬਾਰੇ, ਸਾਡੀਆਂ ਪਰੰਪਰਾਵਾਂ ਦੇ ਬਾਰੇ, ਸਾਡੇ ਸਿਧਾਂਤਾਂ ਦੇ ਬਾਰੇ ਜਿਹਨੂੰ ਪੂਰਨ ਜਾਣਕਾਰੀ ਹੋਵੇ, ਉਸ ਤਰ੍ਹਾਂ ਦਾ ਵਿਅਕਤੀ ਆ ਜਿਹੜਾ ਉਹ shiromani akali dal ਦਾ ਪ੍ਰਧਾਨ ਹੋਣਾ ਚਾਹੀਦਾ। ਜਿਸ ਤਰ੍ਹਾਂ sri ਅਕਾਲ ਤਖ਼ਤ ਸਾਹਿਬ ਦੇ jathedar ਜਾਂ ਹੋਰ ਤਖਤਾਂ ਦੇ jathedar ਨੇ, sgpc ਦਾ ਪ੍ਰਧਾਨ ਅਸੀਂ ਚੁਣਦੇ ਹਾਂ। ਸੋ ਇਸ ਲੈਵਲ ਦਾ ਰੁਤਬਾ shiromani akali dal ਦੇ ਪ੍ਰਧਾਨ ਦਾ। ਭਰਤੀ ਦੇ ਵਿੱਚ ਬਹੁਤ ਸਾਰੇ ਭੰਬਲ ਭੂਸੇ ਵੀ ਰਹੇ ਨੇ, ਕਿਉਂਕਿ ਜਿਸ ਦਿਨ ਦੋ ਦਸੰਬਰ ਨੂੰ ਇਹ ਹੁਕਮਨਾਮਾ ਜਾਰੀ ਹੋਇਆ ਸੀਗਾ, ਹੁਕਮਨਾਮਾ ਜਾਰੀ ਹੋਇਆ ਸੀ ਕਿ ਇਹ ਸੱਤ ਮੈਂਬਰੀ ਕਮੇਟੀ ਨੇ shiromani akali dal ਦੀ ਪੁਨਰ ਸੁਰਜੀਤੀ ਦੇ ਲਈ ਹੋਰ ਜਿੰਨੇ ਵੀ ਚੁੱਲ੍ਹੇ ਜਿਹੜੇ ਬਣੇ ਹੋਏ ਨੇ, ਚਾਹੇ ਉਹ ਸੁਧਾਰ ਲਹਿਰ ਆ ਜਾਂ ਹੋਰਾਂ ਨੂੰ ਖਤਮ ਕਰਕੇ ਇੱਕ ਪਲੇਟਫਾਰਮ ਤੇ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਦੇਣੀ ਸੀਗੀ। ਲੇਕਿਨ ਜਿਹੜਾ ਕਾਬਜ ਧੜਾ ਉਹਨਾਂ ਵੱਲੋਂ ਦੇਖੋ ਗਲਤੀਆਂ ਵੀ ਮੰਨ ਲਈਆਂ ਗਈਆਂ, ਸਜ਼ਾ ਵੀ ਭੁਗਤ ਲਈ ਗਈ, ਲੇਕਿਨ ਫਿਰ ਅੱਧ ਵਿਚਾਲੇ ਛੱਡ ਦਿੱਤਾ। ਕਹਿੰਦੇ ਕਮੇਟੀ ਨੂੰ ਨਹੀਂ ਮੰਨਦੇ ਅਸੀਂ। ਜਦੋਂ ਸਿੰਘ ਸਾਹਿਬ ਨੇ ਦੁਬਾਰਾ ਆਦੇਸ਼ ਕੀਤਾ ਤਾਂ ਸਿੰਘ ਸਾਹਿਬ ਵੀ ਬਦਲ ਦਿੱਤੇ, ਤਿੰਨ jathedar ਸਾਹਿਬਾਨ ਤਕਰੀਬਨ ਪਹਿਲੇ ਡੇਢ ਮਹੀਨੇ 'ਚ ਹੀ ਬਦਲ ਦਿੱਤੇ ਗਏ। ਸੋ ਫਿਰ ਸਮੁੱਚੀ ਸਿੱਖ ਕੌਮ ਦੇ ਵਿੱਚ ਬੜਾ ਵੱਡਾ ਰੋਸ ਪਾਇਆ ਗਿਆ। ਗੱਲ ਕੀ ਕਿ ਜਿਹੜੀਆਂ ਪਿੱਛੇ ਗਲਤੀਆਂ ਹੋਈਆਂ ਉਹਦੇ ਕਰਕੇ ਸਮੁੱਚਾ ਸਿੱਖ ਜਿਹੜਾ ਵੋਟਰ ਸੀ ਉਹ ਨਾਰਾਜ਼ ਸੀ shiromani akali dal ਦੇ ਆਗੂਆਂ ਤੋਂ। ਦੋ ਦਸੰਬਰ ਨੂੰ ਇੱਕ ਬਹੁਤ ਵਧੀਆ ਮੌਕਾ ਮਿਲਿਆ ਸੀ ਕਿ ਪਿਛਲੀਆਂ ਗਲਤੀਆਂ ਮੰਨ ਕੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵੀਂ ਸ਼ੁਰੂਆਤ ਤੇ ਸਮੁੱਚੇ ਸਿੱਖ ਕੌਮ ਨੂੰ, ਪੰਥ ਨੂੰ, ਪੰਜਾਬੀਆਂ ਨੂੰ ਨਾਲ ਲੈ ਕੇ ਇਸ ਪਾਰਟੀ ਨੂੰ ਮਜ਼ਬੂਤ ਕੀਤਾ ਜਾਣਾ ਸੀ। ਲੇਕਿਨ ਗੱਲ ਹਉਮੈ ਤੇ ਹੰਕਾਰ ਦੀ ਆ ਤੇ ਉਹਨਾਂ ਨੇ ਫਿਰ ਉਹੀ ਕੀਤਾ, ਗਲਤੀ ਫਿਰ ਵੱਡੀ ਕਰਕੇ ਕਿ ਨਾ ਕਮੇਟੀ ਨੂੰ ਮੰਨਿਆ ਗਿਆ ਤੇ ਸਿੰਘ ਸਾਹਿਬਾਨ ਨੂੰ ਹਟਾ ਦਿੱਤਾ ਗਿਆ ਅਤੇ ਸਾਨੂੰ ਜੋ ਆਦੇਸ਼ ਹੋਏ ਸੀਗੇ। ਦੇਖੋ, ਜਿਹੜਾ ਇੱਕ ਆਮ ਸਿੱਖ ਆ, ਆਪਣੇ ਸਾਰਿਆਂ ਲਈ sri ਅਕਾਲ ਤਖ਼ਤ ਸਾਹਿਬ, ਦੁਨੀਆ ਦੇ ਵਿੱਚ ਜਿੱਥੇ ਵੀ ਸਿੱਖ ਬੈਠਾ ਉਹਨਾਂ ਦੀ ਬਹੁਤ ਵੱਡੀ ਸ਼ਰਧਾ sri ਅਕਾਲ ਤਖ਼ਤ ਸਾਹਿਬ ਦੇ ਵਿੱਚ। ਸਾਡੀਆਂ ਮਹਾਨ ਸੰਸਥਾਵਾਂ ਨੇ sri ਅਕਾਲ ਤਖ਼ਤ ਸਾਹਿਬ, shiromani gurdwara ਪ੍ਰਬੰਧਕ ਕਮੇਟੀ, shiromani akali dal, ਜੋ ਸਾਡੇ ਬਜ਼ੁਰਗਾਂ ਨੇ ਬੜੀ ਮਿਹਨਤ ਕਰਕੇ, ਬੜੀਆਂ ਲੜਾਈਆਂ ਲੜ ਕੇ, ਬੜੀਆਂ ਕੁਰਬਾਨੀਆਂ ਦੇ ਕੇ ਇਹ ਸੰਸਥਾਵਾਂ ਜਿਹੜੀਆਂ ਹੋਂਦ ਦੇ ਵਿੱਚ ਲੈ ਕੇ ਆਂਦੀਆਂ। ਉੱਨੀ ਸੌ ਵੀਹ ਦੇ ਵਿੱਚ shiromani gurdwara ਪ੍ਰਬੰਧਕ ਕਮੇਟੀ ਬਣੀ, shiromani akali dal ਬਣਿਆ ਅਤੇ ਇਹ ਸੰਸਥਾ ਸਿੱਖ ਗੁਰੂ ਧਾਮਾਂ ਦੀ ਸੇਵਾ ਸੰਭਾਲ ਦੇ ਲਈ, ਸਿੱਖ ਮਸਲਿਆਂ ਦੀ ਰਾਖੀ ਕਰਨ ਦੇ ਲਈ ਇਹ ਸੰਸਥਾਵਾਂ ਜਿਹੜੀਆਂ ਬਣੀਆਂ ਸੀ। ਲੰਬਾ ਸਮਾਂ ਸਾਡੇ ਵੱਡੇ ਵਡੇਰਿਆਂ ਨੇ, ਬਜ਼ੁਰਗਾਂ ਨੇ ਨਿਸ਼ਕਾਮ ਨਿਸਵਾਰਥ ਇਹਨਾਂ ਸੰਸਥਾਵਾਂ ਦੀ ਅਗਵਾਈ ਕੀਤੀ ਅਤੇ ਬਹੁਤ ਵਧੀਆ ਢੰਗ ਦੇ ਨਾਲ ਪੰਥ ਦੀ, ਕੌਮ ਦੀ, ਪੰਜਾਬ ਦੀ ਅਗਵਾਈ ਕੀਤੀ। ਵੱਡੇ ਮੋਰਚੇ, ਵੱਡੇ ਸੰਘਰਸ਼ shiromani akali dal ਦੇ ਜਿਹੜੇ ਹੁਣ ਤੱਕ ਲੀਡਰ ਰਹੇ, ਪ੍ਰਧਾਨ ਰਹੇ, ਜਿਨ੍ਹਾਂ ਨੇ ਅਗਵਾਈ ਕੀਤੀ, ਬਹੁਤ ਵੱਡੀਆਂ ਉਹਨਾਂ ਨੇ ਕੁਰਬਾਨੀਆਂ ਦੇ ਕੇ ਜੋ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕੀਤਾ। ਲੇਕਿਨ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਜੋ ਕੁਝ ਹੋਇਆ ਤੁਹਾਡੇ ਸਾਹਮਣੇ ਆ। ਗਲਤੀਆਂ ਹੋ ਜਾਂਦੀਆਂ ਕੰਮ ਕਰਦਿਆਂ ਤੋਂ, ਲੇਕਿਨ ਗਲਤੀਆਂ ਮੰਨਣੀਆਂ, ਸਮੇਂ ਸਿਰ ਮੰਨਣੀਆਂ, ਇਹ ਬੜੀਆਂ ਜ਼ਰੂਰੀ ਸੀਗੀਆਂ। ਸੋ ਸਮੁੱਚੀ ਸਿੱਖ ਕੌਮ ਦਾ ਜਿਹੜਾ ਮੋਹ ਭੰਗ ਹੋ ਗਿਆ shiromani akali dal ਦੀ ਲੀਡਰਸ਼ਿਪ ਤੋਂ, ਪਾਰਟੀ ਤੋਂ ਨਹੀਂ, ਲੋਕ shiromani akali dal ਦੇ ਨਾਲ ਨੇ, ਲੇਕਿਨ ਨਾਰਾਜ਼ਗੀ ਲੀਡਰਸ਼ਿਪ ਤੋਂ ਆ। ਦੋ ਦਸੰਬਰ ਨੂੰ ਜੋ ਹੁਕਮਨਾਮਾ ਜੇ ਮੰਨ ਲਿਆ ਜਾਂਦਾ ਤਾਂ ਮੇਰਾ ਖਿਆਲ ਆ ਵੀ shiromani akali dal ਨੂੰ ਤਕੜਾ ਹੋਣ ਤੋਂ ਕੋਈ ਰੋਕ ਨਹੀਂ ਸਕਦਾ ਸੀ। ਅਸੀਂ ਕੋਸ਼ਿਸ਼ ਕੀਤੀ ਆ ਪਿਛਲੇ ਛੇ ਅੱਠ ਮਹੀਨਿਆਂ ਦੇ ਵਿੱਚ, ਹਰ ਬਿਆਨ ਦੇ ਵਿੱਚ ਸਾਡੀ ਸਾਡੀ ਕੋਸ਼ਿਸ਼ ਸੀ ਵੀ ਸਾਡਾ ਕੋਈ ਸਵਾਰਥ ਨਹੀਂ, ਅਸੀਂ ਸਿਰਫ sri ਅਕਾਲ ਤਖ਼ਤ ਸਾਹਿਬ ਦਾ ਹੁਕਮਨਾਮਾ ਮੰਨ ਰਹੇ ਹਾਂ, ਅਸੀਂ ਉਹਦੇ ਤੇ ਪਹਿਰਾ ਦੇ ਰਹੇ ਹਾਂ, ਉਹਨੂੰ ਇਨ ਬਿਨ ਲਾਗੂ ਕਰਨਾ ਅਸੀਂ ਚਾਹੁੰਦੇ ਹਾਂ। ਲੇਕਿਨ ਦੂਜੇ ਪਾਸੇ ਸਿਰਫ ਸਾਡੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਜਿਹੜਾ akal takht ਸਾਹਿਬ ਦੀ ਗੱਲ ਮੰਨੂਗਾ ਜਾਂ ਹੁਕਮਨਾਮਾ ਮੰਨੂਗਾ ਉਹਦੀ ਕਿਰਦਾਰ ਕੁਸ਼ੀ ਕੀਤੀ ਜਾਊਗੀ। ਸੋ ਇਸ ਲਈ ਦੇਖੋ, ਜਦੋਂ ਝੁੰਦਾ ਕਮੇਟੀ ਦੀ ਗੱਲ ਨਹੀਂ ਮੰਨੀ ਗਈ ਤਾਂ ਉਸ ਤੋਂ ਬਾਅਦ ਮੈਂ ਫੈਸਲਾ ਕਰ ਲਿਆ ਸੀ ਕਿ ਆਪਾਂ ਘਰ ਬੈਠੇ ਹਾਂ, ਨਾ ਕਿਸੇ ਪਾਸੇ ਜਾਣਾ, ਨਾ ਆਪਾਂ ਨੂੰ ਕਿਸੇ ਅਹੁਦੇ ਦਾ ਲਾਲਚ ਆ, ਨਾ ਪਾਰਟੀ ਦੇ ਅਗੇਂਸਟ ਜਾਣਾ, ਨਾ ਕਿਸੇ ਹੋਰ ਪਾਸੇ ਜਾਣਾ। ਇਹ ਪੱਕਾ ਮਨ ਸੀ, ਤੁਹਾਡੇ ਵਰਕਰਾਂ ਨਾਲ ਵੀ ਵਿਚਾਰ ਹੁੰਦੇ ਰਹਿੰਦੇ ਸੀ ਵੀ ਲੇਕਿਨ ਨਿਸ਼ਕਾਮ ਤੇ ਨਿਸਵਾਰਥ ਪੰਥ ਦੀ, ਪੰਜਾਬ ਦੀ, ਲੋਕਾਂ ਦੀ ਸੇਵਾ ਕਰਾਂਗੇ। ਲੇਕਿਨ ਪਤਾ ਹੀ ਨਹੀਂ ਸੀ ਕਿ ਇਹ ਹੁਕਮਨਾਮਾ ਜਾਰੀ ਹੋਣਾ ਤੇ ਸਾਨੂੰ ਫੇਰ ਉੱਠ ਕੇ ਉਸ ਛੇਵੇਂ ਪਾਤਸ਼ਾਹ ਦੇ ਉਸ ਤਖਤ ਤੋਂ ਜੋ ਆਦੇਸ਼ ਆਉਣਾ ਉਹ ਸਾਨੂੰ ਮੰਨਣਾ ਪੈਣਾ, ਜਿਹੜਾ ਸਾਡਾ ਇੱਕ ਫਰਜ਼ ਹੈਗਾ। ਸੋ ਇਸ ਲਈ ਮੇਰਾ ਕੋਈ ਸਵਾਰਥ ਨਹੀਂ, ਕਿਸੇ ਅਹੁਦੇ ਦੀ ਲਾਲਸਾ ਨਹੀਂ।
ਇਸ ਤੋਂ ਇਲਾਵਾ ਵਿਧਾਇਕ ਇਆਲੀ ਨੇ ਕਿਉਂ shiromani ਕਮੇਟੀ ਚੋਣਾਂ ਲੜਨ ਉੱਤੇ ਵੱਧ ਜ਼ੋਰ ਦਿੱਤਾ ਅਤੇ ਹੋਰ ਕਿਹੜੇ ਐਲਾਨ ਕੀਤੇ, ਉਹ ਵੀ ਦੇਖ ਲਓ।
ਜਿਸ ਤਰ੍ਹਾਂ ਪਹਿਲਾਂ ਗੱਲ ਕੀਤੀ ਗਈ ਆ shiromani gurdwara ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੀ, ਤਕਰੀਬਨ ਲੰਬਾ ਸਮਾਂ ਹੋ ਗਿਆ, ਗਿਆਰਾਂ ਦੇ ਵਿੱਚ ਚੋਣਾਂ ਹੋਈਆਂ ਸੀ, ਚੌਦਾਂ ਸਾਲ ਹੋ ਗਏ ਨੇ, ਪੰਜ ਸਾਲ ਬਾਅਦ ਚੋਣਾਂ ਹੋਣੀਆਂ ਬਣਦੀਆਂ ਨੇ। ਸੋ ਇਹਦੇ ਲਈ ਜਿਸ ਦਿਨ ਇਹ ਗਿਆਰਾਂ ਤਰੀਕ ਨੂੰ ਜਥੇਬੰਦੀ ਚੁਣੀ ਜਾਂਦੀ ਆ, ਸੋ ਇਸ ਜਥੇਬੰਦੀ ਦਾ ਏਜੰਡਾ ਹੋਊਗਾ ਕਿ SGPC ਦੀਆਂ ਚੋਣਾਂ ਕਰਾਉਣੀਆਂ। ਉਹਦੇ ਲਈ ਜੋ ਵੀ ਲੜਾਈ ਲੜਨੀ ਪਈ, ਸੰਘਰਸ਼ ਕਰਨਾ ਪਿਆ, ਕਿਉਂਕਿ ਅਸਲੀ ਜਿਹੜੀ ਜਥੇਬੰਦੀ ਆ, ਅਸਲੀ akali dal ਆ ਜਿਹੜਾ, ਉਹ SGPC ਦੀਆਂ ਚੋਣਾਂ ਤੋਂ ਬਾਅਦ ਪੰਥ ਨੇ ਚੁਣਨਾ ਵਾ, ਤੁਸੀਂ ਲੋਕਾਂ ਨੇ ਚੋਣ ਕਰਨੀ ਆ ਕਿ ਹੁਣ ਕਿਹੜੀ ਸਾਡੀ ਲੀਡਰਸ਼ਿਪ ਆ ਤੇ ਕਿਹੜੀ ਸਾਡੀ ਪਾਰਟੀ ਆ, ਕਿਹੜਾ ਅਸਲੀ shiromani akali dal ਆ ਜਿਹੜਾ ਕਿ ਉਹ, ਕਿਉਂਕਿ ਉਹਦੇ ਵਿੱਚ ਸਮੁੱਚੇ ਸਿੱਖ ਕੌਮ ਦੀਆਂ ਵੋਟਾਂ ਨੇ ਤੇ ਤੁਸੀਂ ਲੋਕਾਂ ਨੇ ਆਪਣੇ ਜਿਹੜੇ ਆਗੂ ਚੁਣਨੇ ਨੇ। ਤੇ ਮੇਰੀ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ ਕਿ ਉਹਦੇ ਵਿੱਚ ਯੋਗ ਆਗੂ ਨੇ ਜਿਹੜੇ ਜਿਹੜੇ ਡਿਜ਼ਰਵ ਕਰਦੇ ਹੋਣ, ਜਿਹੜੇ ਧਾਰਮਿਕ ਸੋਚ ਵਾਲੇ ਹੋਣ, ਜਿਨ੍ਹਾਂ ਦਾ ਚੰਗਾ ਕਿਰਦਾਰ ਹੋਵੇ, ਚੰਗੀ ਸੋਚ ਵਾਲੇ, ਉਸ ਤਰ੍ਹਾਂ ਦੇ ਜਿਹੜੇ ਚਿਹਰੇ ਜੇ ਅੱਗੇ ਲੈ ਕੇ ਆਂਦੇ ਜਾਣ, ਕਿਉਂਕਿ ਸਾਡੇ ਲਈ shiromani gurdwara ਪ੍ਰਬੰਧਕ ਕਮੇਟੀ ਵਿਧਾਨ ਸਭਾ ਨਾਲੋਂ ਕਿਤੇ ਜ਼ਿਆਦਾ ਜ਼ਰੂਰੀ ਆ। ਉਸ ਦੀ ਚੋਣ ਦੀ ਸਾਡੇ ਲਈ ਬਹੁਤ ਜ਼ਿਆਦਾ ਅਹਿਮੀਅਤ ਆ। ਸੋ ਇਸ ਲਈ ਬੜੀ ਵੱਡੀ ਜ਼ਿੰਮੇਵਾਰੀ ਆ ਸਮੁੱਚੀ ਸਿੱਖ ਕੌਮ ਦੇ ਮੋਢਿਆਂ ਤੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ shiromani gurdwara ਪ੍ਰਬੰਧਕ ਕਮੇਟੀ ਦੀਆਂ ਚੋਣਾਂ ਆਉਂਦੀਆਂ ਨੇ, ਉਹਦੇ ਵਿੱਚ ਚੰਗੇ ਚਿਹਰੇ ਚੁਣ ਕੇ SGPC ਦੇ ਭੇਜੇ ਜਾਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਚਿਹਰੇ ਸਾਡੀ ਸਿੱਖ ਕੌਮ ਦੀ ਧਾਰਮਿਕ ਖੇਤਰ ਦੇ ਵਿੱਚ ਸਹੀ ਢੰਗ ਦੇ ਨਾਲ ਜਿਹੜੀ ਉਹ ਅਗਵਾਈ ਕਰਨ। ਸੋ ਉਹਦੇ ਲਈ ਸਾਡੀ ਕੋਸ਼ਿਸ਼ ਆ ਕਿ ਅਸੀਂ ਸਾਰੀਆਂ ਹੀ ਪੰਥਕ ਜਥੇਬੰਦੀਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ।
dakha ਤੋਂ ਵਿਧਾਇਕ ਹੋਣ ਦੇ ਨਾਲ-ਨਾਲ ਵੱਡੇ ਕਲੋਨਾਈਜ਼ਰ ਮਨਪ੍ਰੀਤ ਸਿੰਘ ਇਆਲੀ ਨੇ land pooling ਨੀਤੀ ਦਾ ਮੁੱਦਾ ਵੀ ਜ਼ੋਰ-ਸ਼ੋਰ ਨਾਲ ਚੁੱਕਿਆ। ਕੁਝ ਦਿਨ ਹੋਏ shiromani akali dal ਬਾਦਲ ਨੇ ਦੋ ਦਿਨ ਲਗਾਤਾਰ ਪ੍ਰੈਸ ਕਾਨਫਰੰਸ ਕਰਕੇ ਐਮਐਲਏ ਇਆਲੀ ਦੀ ਕਈ ਏਕੜ ਜ਼ਮੀਨ ਇਸ ਨੀਤੀ ਵਿੱਚੋਂ ਛੱਡਣ ਦਾ ਮੁੱਦਾ ਚੁੱਕਦੇ ਹੋਏ ਉਹਨਾਂ ਦੀ ਮੁੱਖ ਮੰਤਰੀ bhagwant mann ਨਾਲ ਸੈਟਿੰਗ ਹੋਣ ਦੀ ਗੱਲ ਆਖੀ ਸੀ। ਉਸ ਦਾ ਜਵਾਬ ਪਹਿਲਾਂ ਹੀ ਦੇ ਚੁੱਕੇ ਐਮਐਲਏ ਇਆਲੀ ਨੇ ਅੱਜ ਦੇਖੋ ਕਿਵੇਂ ਇਸ ਨੀਤੀ ਦੀ ਗੱਲ ਕੀਤੀ ਅਤੇ ਕਿਵੇਂ ਅਕਾਲੀ ਵਰਕਰਾਂ ਤੇ ਕਿਸਾਨਾਂ ਨੂੰ land pooling ਨੀਤੀ ਦਾ ਵਿਰੋਧ ਕਰਨ ਦਾ ਸੱਦਾ ਦਿੱਤਾ।
ਕਿ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਬਣੀ ਆ, ਉਹਦੇ ਵੱਲੋਂ ਇੱਕ land pooling ਦੀ ਜਿਹੜੀ policy ਲਿਆਂਦੀ ਗਈ ਆ, ਜਿਹਦੇ ਵਿੱਚ ਸੱਤਰ ਹਜ਼ਾਰ ਦੇ ਕਰੀਬ, ਸੱਤਰ ਹਜ਼ਾਰ ਏਕੜ ਦੇ ਕਰੀਬ ਜ਼ਮੀਨ ਸਮੁੱਚੇ ਪੰਜਾਬ ਦੇ ਵਿੱਚੋਂ ਜਿਹੜੀ ਅਕਵਾਇਰ ਕਰਨ ਦਾ ਟੀਚਾ, ਜੋ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਉਜਾੜਾ ਜਿਹੜਾ ਸਾਡਾ ਪੰਜਾਬ ਦਾ ਕਿਸਾਨੀ ਦਾ, ਜਿਹਦੇ ਨਾਲ ਕਿਉਂਕਿ ਪੰਜਾਬ ਸਾਡਾ ਖੇਤੀ ਪ੍ਰਧਾਨ ਸੂਬਾ, ਇਹ ਪੰਜਾਬ ਜਿਹਦੀ ਧਰਤੀ ਬੜੀ ਉਪਜਾਊ ਧਰਤੀ ਆ। ਸੋ ਇਹ ਸਮੁੱਚੇ ਦੇਸ਼ ਦੇ ਲੋਕਾਂ ਦਾ ਢਿੱਡ ਭਰਨ ਦੇ ਵਿੱਚ ਪੰਜਾਬ ਨੇ ਬਹੁਤ ਵੱਡਾ ਯੋਗਦਾਨ ਪਾਇਆ। ਪੰਜਾਬ ਦੇ ਵਿੱਚ ਚਾਹੇ ਹਰੀ ਕ੍ਰਾਂਤੀ ਆਈ ਆ, ਉਹਦੇ ਵਿੱਚ ਵੀ, ਦੇਸ਼ ਦੇ ਵਿੱਚ ਜਿਹੜੀ ਹਰੀ ਕ੍ਰਾਂਤੀ ਆਈ ਆ, ਉਹਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਰਿਹਾ। ਸੋ ਇਸ ਲਈ ਜਿਹਦੇ ਵਿੱਚ ਜਿਹੜੀ ਇਹ ਜ਼ਮੀਨ ਆ ਰਹੀ ਆ, ਉਹਦੇ ਵਿੱਚ ਸਭ ਤੋਂ ਵੱਧ ਹਿੱਸਾ ਜਿਹੜਾ ਸਾਡਾ ਹਲਕਾ dakha ਤੇ ਹਲਕਾ ਗਿੱਲ, ਜਿਹਦੇ ਸਾਰੇ ਤੁਸੀਂ ਅੱਜ ਪੀੜਤ ਇੱਥੇ ਕਿਸਾਨ ਬੈਠੇ ਹੋ, ਸੋ ਸਾਰਿਆਂ ਦੀ ਜ਼ਮੀਨ ਜਿਹੜੀ ਇਹਦੇ ਵਿੱਚ ਆਉਂਦੀ ਆ। ਸੋ ਅਸੀਂ ਕੋਸ਼ਿਸ਼ ਕੀਤੀ ਆ ਵਿਧਾਨ ਸਭਾ ਦੇ ਵਿੱਚ ਵੀ ਮੈਂ ਉੱਥੇ ਵੀ ਇਸ ਦਾ ਵਿਰੋਧ ਕੀਤਾ ਤੇ ਸਰਕਾਰ ਨੂੰ ਕਿਹਾ ਕਿ ਇਹ ਤੁਸੀਂ ਵਾਪਸ ਲਓ, ਇਹ ਤੁਹਾਡੀ ਇਹ ਕਿਸੇ ਹਾਲਤ ਦੇ ਵਿੱਚ ਵੀ ਤੁਹਾਨੂੰ ਲੋਕਾਂ ਨੇ ਜ਼ਮੀਨਾਂ ਦੇਣੀਆਂ ਨਹੀਂ। ਇਹ ਬਹੁਤ ਵੱਡਾ ਉਜਾੜਾ ਵਾ ਕਿਸਾਨਾਂ ਦਾ, ਕਿਉਂਕਿ ਜ਼ਮੀਨ ਕਿਸਾਨ ਕਦੋਂ ਵੇਚਦਾ ਵਾ? ਜਦੋਂ ਉਹਦੀ ਕੋਈ ਮਜਬੂਰੀ, ਉਹਨੂੰ ਲੱਗਦਾ ਕਿ ਮੇਰੇ ਤੇ ਕਰਜ਼ਾ ਜ਼ਿਆਦਾ ਚੜ੍ਹ ਗਿਆ ਜਾਂ ਮੇਰਾ ਇੱਕ ਕਿੱਲਾ ਵੇਚ ਕੇ ਅਗਾਂਹ ਪੰਜ ਕਿੱਲੇ ਜਾਂ ਸੱਤ ਅੱਠ ਕਿੱਲੇ ਬਣਦੇ ਨੇ। ਪਲਾਟ ਲੈਣ ਲਈ ਕਿਸੇ ਨੇ ਤੁਹਾਨੂੰ ਜ਼ਮੀਨ ਦੇਣੀ ਨਹੀਂ। ਸੋ ਇਸ ਲਈ ਲੰਬੇ ਸਮੇਂ ਤੋਂ, ਪਿਛਲੇ ਜਦੋਂ ਤੋਂ ਇਹ ਐਲਾਨ ਹੋਇਆ ਉਦੋਂ ਤੋਂ ਹੀ ਜਿਹੜਾ ਸੰਘਰਸ਼ ਵਿੱਢਿਆ ਗਿਆ ਸਾਰੇ ਪੀੜਤ ਕਿਸਾਨਾਂ ਵੱਲੋਂ, ਕਿਉਂਕਿ ਕਿਸਾਨਾਂ ਵੱਲੋਂ ਇੱਕ ਪੀੜਤ ਜਿਹੜੀ ਕਮੇਟੀ ਵੀ ਬਣਾਈ ਗਈ ਆ, ਉਹਦੇ ਨਾਲ ਹੀ ਕਿਸਾਨ ਜਥੇਬੰਦੀਆਂ ਵੱਲੋਂ ਵੀ ਜਿਹੜਾ ਇਹਦੇ ਵਿੱਚ ਪੂਰਾ ਡਟ ਕੇ ਸਹਿਯੋਗ ਤੇ ਅਗਵਾਈ ਕੀਤੀ ਜਾ ਰਹੀ ਆ ਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੀ ਇਹਦੇ ਵਿੱਚ ਲੜਾਈ ਲੜ ਰਹੀਆਂ ਨੇ। ਸੋ ਇਸ ਲਈ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਕਿਸਾਨੀ ਨੂੰ ਬਚਾਉਣ ਦੇ ਲਈ, ਸਾਡੀਆਂ ਇਹਨਾਂ ਉਪਜਾਊ ਜ਼ਮੀਨਾਂ ਨੂੰ ਬਚਾਉਣ ਦੇ ਲਈ ਅਸੀਂ ਸਾਰੇ ਇਕਜੁੱਟ ਹੋ ਕੇ ਜੋ ਵੀ ਸਾਨੂੰ ਪ੍ਰੋਗਰਾਮ ਮਿਲਦਾ, ਚਾਹੇ ਕਿਸੇ ਵੀ ਜਥੇਬੰਦੀ ਵੱਲੋਂ ਮਿਲਦਾ, ਤਾਂ ਅਸੀਂ ਉਸ ਪ੍ਰੋਗਰਾਮ ਨੂੰ ਕਾਮਯਾਬ ਕਰਨ ਦੇ ਲਈ ਪੂਰਾ ਜ਼ੋਰ ਲਾਈਏ। ਇਹ ਨਹੀਂ ਕਿ ਜਿਨ੍ਹਾਂ ਦੀਆਂ ਜ਼ਮੀਨਾਂ ਆਈਆਂ ਉਹੀ, ਇਹ ਜ਼ਿੰਮੇਵਾਰੀ ਸਾਰੇ ਹੀ ਪੰਜਾਬ ਵਾਸੀਆਂ ਦੀ ਬਣਦੀ ਆ ਕਿ ਅਸੀਂ ਇਸ ਧੱਕੇਸ਼ਾਹੀ ਦੇ ਖਿਲਾਫ ਅਸੀਂ ਡਟ ਕੇ ਅਸੀਂ ਸਰਕਾਰ ਦੇ ਖਿਲਾਫ ਲੜੀਏ, ਤਾਂ ਜੋ ਸਰਕਾਰ ਨੂੰ ਇਹ ਜਿਹੜੀ land pooling ਦੀ policy ਆ ਇਹ ਵਾਪਸ ਲੈਣ ਦੇ ਲਈ ਇਹਨਾਂ ਨੂੰ ਮਜਬੂਰ ਹੋਣਾ ਪਵੇ। ਕਿਉਂਕਿ ਜਿੱਥੇ ਕਿਸਾਨੀ ਦਾ ਉਜਾੜਾ, ਉਹਦੇ ਨਾਲ ਨਾਲ ਹੀ ਸਾਡਾ ਜਿਹੜਾ ਡੇਅਰੀ ਦਾ ਕਿੱਤਾ, ਜਿਹੜਾ ਇਹਨੂੰ ਸਹਾਇਕ ਧੰਦਾ ਕਹਿੰਦੇ ਆ, ਉਹ ਵੀ ਸਾਡਾ ਖੇਤੀ ਨਾਲ ਜੁੜਿਆ ਹੋਇਆ। ਛੋਟੇ ਜ਼ਿਮੀਂਦਾਰ ਨੇ ਚਾਹੇ ਵੱਡੇ ਕਿਸਾਨ ਨੇ, ਸਾਰਿਆਂ ਦੇ ਪਸ਼ੂ ਰੱਖੇ ਨੇ, ਡੇਅਰੀ ਦਾ ਕੰਮ ਕਰਦੇ ਨੇ। ਸੋ ਜੇ ਜ਼ਮੀਨਾਂ ਐਕਵਾਇਰ ਹੋ ਗਈਆਂ, ਉਹ ਕਿੱਥੇ ਡੇਅਰੀ ਕਿਵੇਂ ਚੱਲੂਗੀ? ਕਿੱਡੇ ਕਿੱਡੇ ਸਾਡੇ ਜਿਹੜੇ ਮਸ਼ੀਨਰੀ, ਸਾਡੀ ਲੱਖਾਂ ਕਰੋੜਾਂ ਦੀ ਮਸ਼ੀਨਰੀ ਜਿਹੜੀ ਸਾਡੇ ਹਰੇਕ ਕਿਸਾਨ ਦੇ ਜ਼ਿਮੀਂਦਾਰ ਦੇ ਘਰੇ ਖੜੀ ਆ, ਚਾਹੇ ਕੋਈ ਛੋਟਾ ਜ਼ਿਮੀਂਦਾਰ ਚਾਹੇ ਵੱਡਾ, ਛੋਟਾ ਚਾਹੇ ਠੇਕੇ ਤੇ ਲੈ ਕੇ ਖੇਤੀ ਕਰਦਾ। ਸੋ ਇਸ ਲਈ ਬਹੁਤ ਵੱਡਾ ਸਾਡਾ ਜਿਹੜਾ ਇਹ ਉਜਾੜਾ ਵਾ, ਬਹੁਤ ਵੱਡਾ ਸਾਡਾ ਨੁਕਸਾਨ ਆ। ਬੇਸ਼ੱਕ ਅੱਜ ਹਾਈ ਕੋਰਟ ਦੇ ਵਿੱਚ ਵੀ ਜਿਹੜੀ ਅੱਜ ਇਹਦੇ ਇਹ ਤੇ ਫੈਸਲਾ ਹੋਣਾ, ਸ਼ਾਇਦ ਹਾਈ ਕੋਰਟ ਵੀ ਇਹਦੇ ਵਿੱਚ ਸਾਨੂੰ ਵੱਡੀ ਰਿਲੀਫ ਦੇ ਸਕਦਾ ਹੈ ਤੇ ਸਟੇ ਕਰ ਸਕਦਾ। ਲੇਕਿਨ ਜਿਸ ਤਰ੍ਹਾਂ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਤੁਸੀਂ ਸਾਰਿਆਂ ਨੇ ਕਿਸਾਨ ਜਥੇਬੰਦੀਆਂ ਦੀ ਅਗਵਾਈ ਦੇ ਵਿੱਚ ਸਾਰੇ ਹੀ ਕਿਸਾਨਾਂ ਨੇ, ਮਜ਼ਦੂਰਾਂ ਨੇ, ਆੜ੍ਹਤੀਆਂ ਨੇ, ਹਰ ਵਰਗ ਨੇ, ਕਿਉਂਕਿ ਜਿਹੜੀ ਪੰਜਾਬ ਦੀ ਖੁਸ਼ਹਾਲੀ ਆ ਉਹ ਕਿਸਾਨੀ ਨਾਲ ਆ। ਜੇ ਕਿਸਾਨ ਖੁਸ਼ਹਾਲ ਆ ਤਾਂ ਹਰ ਵਰਗ ਖੁਸ਼ਹਾਲ ਆ। ਸੋ ਉਸ ਸਮੇਂ ਵੀ ਤੁਸੀਂ ਸਾਰਿਆਂ ਨੇ ਇਕਜੁੱਟ ਹੋ ਕੇ ਪਾਰਟੀਬਾਜ਼ੀਆਂ ਧੜੇਬੰਦੀਆਂ ਤੋਂ ਉੱਪਰ ਉੱਠ ਕੇ ਉਹ ਜਿਹੜਾ ਇੱਕ ਬਹੁਤ ਵੱਡਾ ਸੰਘਰਸ਼ ਲੜਿਆ, ਜਿਹਦੇ ਵਿੱਚ ਸੱਤ ਸੌ ਤੋਂ ਵੱਧ ਸਾਡੇ ਕਿਸਾਨ ਸ਼ਹੀਦ ਹੋਏ ਅਤੇ ਬਹੁਤ ਵੱਡੀ ਸਾਨੂੰ ਕਾਮਯਾਬੀ ਮਿਲੀ ਅਤੇ ਕੇਂਦਰ ਦੀ ਭਾਜਪਾ ਸਰਕਾਰ ਨੂੰ ਉਹ ਤਿੰਨ ਕਾਲੇ ਕਾਨੂੰਨ ਵਾਪਸ ਲੈਣੇ ਪਏ ਅਤੇ ਵੱਡੀ ਜਿੱਤ ਆ ਜਿਹੜੀ ਉਹ ਕਿਸਾਨਾਂ ਦੀ ਹੋਈ, ਜਿਹਦੀ ਅਗਵਾਈ, ਬੇਸ਼ੱਕ ਲੜਾਈ ਸਮੁੱਚੇ ਦੇਸ਼ ਦੇ ਕਿਸਾਨਾਂ ਦੀ ਸੀ, ਲੇਕਿਨ ਉਸ ਦੀ ਅਗਵਾਈ ਪੰਜਾਬ ਦੇ ਕਿਸਾਨਾਂ ਨੇ, ਪੰਜਾਬ ਦੀਆਂ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ ਉਸ ਦੀ ਅਗਵਾਈ ਕੀਤੀ ਅਤੇ ਉਹਦੇ ਵਿੱਚ ਸਾਨੂੰ ਕਾਮਯਾਬੀ ਹਾਸਲ ਹੋਈ। ਤੇ ਹੁਣ ਦੇਖੋ, ਉਹ ਤਾਂ ਇੱਕ ਕਾਨੂੰਨ ਬਣ ਰਹੇ ਸੀ, ਕਾਨੂੰਨ ਬਣ ਰਹੇ ਸੀ ਐਮਐਸਪੀ ਦੇ ਲਈ, ਲੇਕਿਨ ਜਿਹੜਾ ਹੁਣ ਜਿਹੜੀ land pooling policy ਆ, ਇਹਦੇ ਵਿੱਚ ਤਾਂ ਸਾਡੀਆਂ ਜ਼ਮੀਨਾਂ ਹੀ ਖੋਹੀਆਂ ਜਾ ਰਹੀਆਂ ਨੇ। ਸੋ ਇਸ ਲਈ ਇੱਕ ਪਾਸੇ ਤਾਂ ਕਹਿੰਦੇ ਆ ਵੀ ਜੱਟ ਪਾਣੀ ਦੀ ਵਾਰੀ ਲੇਟ ਹੋ ਜਾਵੇ ਪੰਜ ਮਿੰਟ ਤਾਂ ਕਿਸਾਨ ਉੱਥੇ ਕਤਲ ਹੋ ਜਾਂਦਾ, ਵੱਟ ਪਿੱਛੇ ਕਤਲ ਹੋ ਜਾਂਦੇ ਨੇ। ਕੀ ਕੱਲ ਨੂੰ ਜਦੋਂ ਇਹ ਜ਼ਮੀਨਾਂ ਐਕਵਾਇਰ ਹੋਣਗੀਆਂ, ਕੀ ਉਦੋਂ ਕਿਸਾਨ ਮਰਨਗੇ ਨਹੀਂ ਆਪਦੀ ਜ਼ਮੀਨ ਦੀ ਖਾਤਰ? ਸੋ ਇਸ ਲਈ ਆਪਾਂ ਸਾਰੇ ਤਕੜੇ ਹੋਈਏ, ਡਟ ਕੇ। ਬੜੇ ਭੰਡੀ ਪ੍ਰਚਾਰ ਕੀਤੇ ਜਾ ਰਹੇ ਨੇ, ਕਿਰਦਾਰ ਕੁਸ਼ੀਆਂ ਬੜੀਆਂ ਕੀਤੀਆਂ ਜਾ ਰਹੀਆਂ ਨੇ, ਲੇਕਿਨ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਪੰਥ ਦੇ ਲਈ, ਕਿਸਾਨੀ ਦੇ ਲਈ ਹਮੇਸ਼ਾ ਹੀ ਡਟ ਕੇ ਖੜੇ ਆ। ਚਾਹੇ ਤਿੰਨ ਕਾਲੇ ਕਾਨੂੰਨ ਆਏ, ਉਦੋਂ ਵੀ ਸਾਡੇ ਲੀਡਰ ਉਦੋਂ ਇਹਨਾਂ ਕਾਨੂੰਨਾਂ ਦੇ ਹੱਕ ਦੇ ਵਿੱਚ ਭੁਗਤ ਰਹੇ ਸੀ, ਲੇਕਿਨ ਪਹਿਲਾਂ ਹੀ ਆਪਾਂ ਫੈਸਲਾ ਲੈ ਲਿਆ ਸੀ ਕਿ ਅਸੀਂ ਡਟ ਕੇ ਕਿਸਾਨਾਂ ਦੇ ਨਾਲ ਖੜਾਂਗੇ। ਪੰਥਕ ਮਸਲੇ ਜਦੋਂ ਵੀ ਆਏ, ਉਹਦੇ ਵਿੱਚ ਵੀ ਆਪਾਂ ਡਟ ਕੇ ਪੰਥ ਦੇ ਨਾਲ ਖੜੇ ਆ, ਤੇ ਹੁਣ ਵੀ ਇਸ ਕਿਸਾਨੀ ਦੇ ਮਸਲੇ ਦੇ ਵਿੱਚ ਡਟ ਕੇ ਅਸੀਂ ਕਿਸਾਨਾਂ ਦੇ ਨਾਲ ਖੜੇ ਆ। ਕਿਸੇ ਵੀ ਹਾਲਤ ਦੇ ਵਿੱਚ ਜਿਹੜੀ ਇਹ land pooling policy ਲਾਗੂ ਨਹੀਂ ਹੋਣ ਦਿੱਤੀ ਜਾਊਗੀ। ਜਿੱਥੇ ਵੀ ਤੁਹਾਨੂੰ ਲੱਗਦਾ ਸਾਡੇ ਸਹਿਯੋਗ ਦੀ, ਜਿਸ ਤਰ੍ਹਾਂ ਦਾ ਵੀ ਸਹਿਯੋਗ ਚਾਹੀਦਾ, ਤਨ ਮਨ ਧਨ ਦੇ ਨਾਲ, ਹਰ ਤਰੀਕੇ ਦੇ ਨਾਲ ਇਸ policy ਨੂੰ ਰੋਕਣ ਦੇ ਲਈ ਅਸੀਂ ਡਟ ਕੇ ਤੁਹਾਡੇ ਨਾਲ ਖੜੇ ਆ, ਜਿੱਥੇ ਵੀ ਲੋੜ ਹੋਊ। ਬੇਸ਼ੱਕ ਮੈਂ ਆਪ ਸਭ ਤੋਂ ਵੱਧ ਪੀੜਤ ਹਾਂ, ਲੇਕਿਨ ਇਸ ਕਰਕੇ ਨਹੀਂ ਕਿ ਮੈਂ ਪੀੜਤ ਹਾਂ, ਲੇਕਿਨ ਤੁਹਾਡੇ ਲਈ, ਤੁਹਾਡੇ ਲੋਕਾਂ ਲਈ ਅਸੀਂ ਡਟ ਕੇ ਤੁਹਾਡੇ ਨਾਲ ਖੜੇ ਆ। ਇਸ ਲਈ ਮੈਂ ਇੱਕ ਜੈਕਾਰੇ ਬੁਲਾਉਣੇ ਆ ਇੱਕ ਦੋ, ਤੁਸੀਂ ਦੋਨੋਂ ਹੱਥ ਖੜੇ ਕਰਕੇ ਜਿਹੜੇ ਬੈਠੇ ਹੋ, ਇੱਕ ਮਿੰਟ ਲਈ ਥੋੜਾ ਨੇੜੇ ਨੂੰ ਆ ਜਾਓ ਜੀ, ਖੜ ਜਾਓ ਤੁਸੀਂ ਵੀ, ਖੜ ਕੇ ਆਪਾਂ ਇੱਕ ਫੋਟੋ ਕਰਾਉਣੀ ਆ ਨਾਲੇ, ਤੁਸੀਂ ਵੀ ਆ ਜਾਓ ਜੀ ਨੇੜੇ ਨੂੰ ਸਾਰੇ। ਮੈਂ ਕਹੂੰਗਾ ਸਭ ਤੋਂ ਪਹਿਲਾਂ ਵੀ land pooling policy ਤੁਸੀਂ ਕਹਿਣਗੇ ਰੱਦ ਕਰੋ। Land pooling policy, ਕਿਸਾਨਾਂ ਨਾਲ ਧੱਕੇਸ਼ਾਹੀ, ਕਿਸਾਨਾਂ ਨਾਲ ਧੱਕੇਸ਼ਾਹੀ, ਕਿਸਾਨਾਂ ਦਾ ਉਜਾੜਾ, ਉਪਜਾਊ ਜ਼ਮੀਨਾਂ ਦਾ ਉਜਾੜਾ।
ਅਖੀਰ ਵਿੱਚ ਜਾਂਦੇ ਹੋਏ ਅੱਜ ਐਲਾਨੇ ਗਏ ਡੈਲੀਗੇਟਾਂ ਬਾਰੇ ਵੀ ਜਾਣ ਲਓ।
ਹਰ ਹਲਕੇ ਦੇ ਵਿੱਚੋਂ ਚਾਰ ਡੈਲੀਗੇਟ ਸਟੇਟ ਲਈ ਚੁਣੇ ਗਏ ਨੇ, ਮੈਂ ਉਹਨਾਂ ਦੇ ਨਾਮ ਬੋਲੂੰਗਾ। ਹਲਕੇ dakha ਦੇ ਵਿੱਚੋਂ jathedar Jagtar Singh ji Latala, Sahib Baldev Singh ji Bir Gagra, chairman doctor Amarjit Singh ji, jathedar Maghar Singh ji Waraich, ਇਹ ਸਾਡੇ ਚਾਰ ਹੀ ਡੈਲੀਗੇਟ ਚੁਣੇ ਗਏ ਨੇ। ਤੇ ਹਲਕਾ ਗਿੱਲ ਤੋਂ ਸਾ ਦਰਸ਼ਨ ਸਿੰਘ ਜੀ ਸ਼ਿਵਾਲਿਕ, ਸਾ ਅਮਰਜੀਤ ਸਿੰਘ ਜੀ ਬਾੜੇਵਾਲ ਡੋਗਰਾ, ਸਾ ਪਰਮਿੰਦਰ ਸਿੰਘ ਜੀ ਰੰਗੀਆਂ, ਸਾ ਕਮਲਜੀਤ ਸਿੰਘ ਜੀ ਅਤੇ ਰਾਏਕੋਟ ਹਲਕੇ ਤੋਂ ਸਾ ਜਗਤਾਰ ਸਿੰਘ ਜੀ ਭੈਣੀ ਵੜਿੰਗਾ, ਸਾ ਗੁਰਬੰਤ ਸਿੰਘ ਜੀ ਰਸ਼ੀਨ, ਗੁਰਦੀਪ ਸਿੰਘ ਜੀ ਬਸਰਾਉ, ਡਾਕਟਰ ਹਰਪਾਲ ਸਿੰਘ ਜੀ ਰਾਏਕੋਟ ਅਤੇ ਸਪੈਸ਼ਲ ਇਨਵਾਈਟੀ ਗੁਰਪ੍ਰੀਤ ਸਿੰਘ ਜੀ ਨੂਰਪੁਰਾ।
ਜਗਰਾਉਂ ਤੋਂ ਸਾ ਮਨਜਿੰਦਰ ਸਿੰਘ ਜੀ ਡੱਲਾ, ਗੁਰਵਿੰਦਰ ਸਿੰਘ ਜੀ ਸੰਗਤਪੁਰਾ, ਹਰਪ੍ਰੀਤ ਸਿੰਘ ਜੀ ਰਾਜੂ ਪੋਨਾ, ਮਲਕੀਤ ਸਿੰਘ ਜੀ ਹਠੂਰ। ਇਹ ਜਿਹੜੇ ਇਹ ਸਟੇਟ ਦੇ ਡੈਲੀਗੇਟ ਚੁਣੇ ਗਏ ਨੇ ਚਾਰੇ ਹੀ ਹਲਕਿਆਂ ਦੇ ਵਿੱਚੋਂ, dakha, ਗਿੱਲ, ਰਾਏਕੋਟ ਤੇ ਜਗਰਾਉਂ। ਤੇ ਤੁਸੀਂ ਚੁਣਨੇ ਚੁਣੇ ਆ ਤੇ ਦਸਤਖਤ ਕਰਾਇਆ ਤੁਹਾਡੇ। ਮੈਂ ਮੈਂ ਜਕਾਰਾ ਬੁਲਾਊਂ, ਤੁਸੀਂ ਦੋਨੋਂ ਹੱਥ ਖੜੇ ਕਰਕੇ ਸਹਿਮਤੀ ਦੇਣੀ ਆ ਵੀ ਇੱਥੇ ਸਾਨੂੰ ਸਹਿਮਤੀ ਹੈ, ਜੇ ਕੋਈ ਇਤਰਾਜ਼ ਆ ਤਾਂ ਉਹ ਵੀ ਹੱਥ ਖੜਾ ਕਰ ਸਕਦਾ। ਬੋਲੇ ਸੋ ਨਿਹਾਲ। ਸੋ ਇਹਦੇ ਨਾਲ ਹੀ ਸ਼ਹਿਰ ਦੇ ਵੀ ਦੇ ਦੇਣ, ਜਿਹੜੇ ਜ਼ਿਲ੍ਹੇ ਦੇ ਇੱਕ ਜ਼ਿਲ੍ਹੇ ਦੇ ਡੈਲੀਗੇਟ ਜਿਹੜੇ ਚੁਣੇ ਗਏ ਨੇ, ਮੈਂ ਉਹਨਾਂ ਦਾ ਵੀ ਨਾਮ ਬੋਲੂੰਗਾ। ਉਹ ਭਰਤੀ ਦੇ ਹਿਸਾਬ ਨਾਲ ਆ, ਪੱਚੀ ਕਾਪੀਆਂ ਪਿੱਛੇ ਜਿਹੜਾ ਅਸੀਂ ਡੈਲੀਗੇਟ ਇੱਕ ਬਣਾਇਆ ਵਾ, ਕਿਉਂਕਿ ਹਲਕੇ dakha ਦੇ ਵਿੱਚੋਂ ਸੱਠ ਹਜ਼ਾਰ ਦੀ ਕਰੀਬ ਭਰਤੀ ਹੋ ਚੁੱਕੀ ਆ ਤੇ ਦਸ ਹਜ਼ਾਰ ਹਜੇ ਜਿਹੜੀ ਆਉਣੀ ਰਹਿੰਦੀ ਆ। ਸੱਤਰ ਹਜ਼ਾਰ ਜਿਹੜਾ ਇਹ ਰਿਕਾਰਡ ਤੋੜ ਇਹ ਮੈਂਬਰਸ਼ਿਪ ਜਿਹੜੀ ਹਲਕੇ dakha ਦੇ ਵਿੱਚੋਂ ਸਾਡੇ ਵਰਕਰਾਂ ਨੇ ਇੱਕ ਇੱਕ ਪਿੰਡ ਚੋਂ ਪੰਦਰਾਂ ਪੰਦਰਾਂ ਸੌ ਮੈਂਬਰ ਜਿਹੜਾ, ਸੋ ਜਿਹਦੇ ਵਿੱਚੋਂ ਲਤਾਲਾ, ਹਾਂਸ ਕਲਾਂ, ਇਹਨਾਂ ਪਿੰਡਾਂ ਦੇ ਵਿੱਚੋਂ, ਗੁੜੇ ਦੇ ਵਿੱਚੋਂ, ਹੋਰ ਪਿੰਡ ਬਹੁਤ ਨੇ ਜਿਨ੍ਹਾਂ ਦੇ ਵਿੱਚੋਂ, ਯਾਨੀ ਕਿ ਤਕਰੀਬਨ ਸਾਰੇ ਪਿੰਡਾਂ ਦੇ ਵਿੱਚੋਂ ਹੀ ਸੱਠ ਤੋਂ ਸੱਤਰ ਪਰਸੈਂਟ ਜਿਹੜਾ ਵੋਟਰ ਹੈਗਾ ਉਹ ਇਹਦੇ ਵਿੱਚ shiromani akali dal ਦਾ ਮੈਂਬਰ ਬਣਿਆ, ਕਿਉਂਕਿ ਤੁਸੀਂ ਬੜੀ ਮਿਹਨਤ ਕੀਤੀ ਆ। ਬਾਕੀ ਹਲਕਿਆਂ ਦੇ ਵਿੱਚੋਂ ਵੀ ਸਾਡੀ ਸਾਰੀ ਟੀਮ ਨੇ ਘਰ ਘਰ ਜਾ ਕੇ ਜਿਹੜੀ ਇਹਦੇ ਵਿੱਚ ਮੈਂਬਰਸ਼ਿਪ ਚੁਣੀ ਆ। ਸੋ ਮੈਂ ਹਲਕੇ dakha ਦੇ ਜਿਹੜੇ ਜ਼ਿਲ੍ਹਾ ਡੈਲੀਗੇਟ ਨੇ, ਗੁਰਮੀਤ ਸਿੰਘ ਜੀ ਬਲੀਪੁਰ ਖੁਰਦ, ਲਖਵੀਰ ਸਿੰਘ ਜੀ ਗੋਰਾਹੂਰ, ਜਗਦੀਸ਼ ਸਿੰਘ ਜੀ ਗੋਰਸੀਆਂ, ਸਾ ਮਨਜਿੰਦਰ ਸਿੰਘ ਜੀ ਬਿੰਦਾ ਭਮਾਲ, ਸਾ ਜਗਦੀਪ ਸਿੰਘ ਜੀ ਸਬੱਦੀ, ਰਾਮ ਆਸਰਾ ਸਿੰਘ ਜੀ ਚੱਕਲਾ, ਗੁਰਬਚਨ ਸਿੰਘ ਜੀ ਬੀਰਮੀ, ਅਵਨਿੰਦਰ ਸਿੰਘ ਜੀ ਗੋਲਡੀ ਤਲਵੰਡੀ ਕਲਾਂ, ਲਖਵੀਰ ਸਿੰਘ ਜੀ ਦੇਤਵਾਲ, ਪੁਸ਼ਪਿੰਦਰ ਸਿੰਘ ਜੀ ਬੱਜ ਬੱਦੋਵਾਲ, ਅਜਮੇਰ ਸਿੰਘ ਜੀ ਰਤਨ, ਗੁਰਦੀਪ ਸਿੰਘ ਜੀ ਹਾਂਸ ਕਲਾਂ, ਜੀਵਨ ਸਿੰਘ ਜੀ ਹਾਂਸ ਕਲਾਂ, ਰਛਪਾਲ ਸਿੰਘ ਜੀ ਰੂਮੀ, ਸ਼ਿੰਗਾਰਾ ਸਿੰਘ ਜੀ ਢੋਲਣ, ਜਗਰੂਪ ਸਿੰਘ ਛੱਜਾਵਾਲ, ਹਾਂ ਹਾਂ ਸਰਪੰਚ ਜਗਦੇਵ ਸਿੰਘ ਜੀ ਜੋਧਾ, ਬਲਦੇਵ ਸਿੰਘ ਜੀ ਨੰਬਰਦਾਰ ਟੈਪੀ, ਭੁਪਿੰਦਰ ਸਿੰਘ ਜੀ ਕੁਲਾਰ, ਚੇਅਰਮੈਨ ਸਾਹਿਬ ਅਜਮੇਰ ਸਿੰਘ ਜੀ ਜੰਡੀ, ਜਗਜੀਤ ਸਿੰਘ ਜੀ dakha, ਵਰਦੀਪ ਸਿੰਘ ਜੀ ਸਲੇਮਪੁਰਾ ਤੇ ਖੁਸ਼ਕਰਨ ਸਿੰਘ ਜੀ ਘੁੰਗਰਾਣਾ। ਹਰਪ੍ਰੀਤ ਸਿੰਘ ਜੀ dakha, ਇਸ ਨੌਜਵਾਨ ਨੇ ਕੱਲੇ ਕੱਲੇ ਘਰ ਜਾ ਕੇ dakha ਪਿੰਡ ਦੇ ਵਿੱਚ ਭਰਤੀ ਕੀਤੀ ਹੈ, ਸਾਰੇ ਜ਼ਿਲ੍ਹੇ ਦੇ ਡੈਲੀਗੇਟ ਨੇ। ਜ਼ਿਲ੍ਹਾ ਰਾਏਕੋਟ ਤੋਂ ਰਾਜਦੀਪ ਸਿੰਘ ਜੀ ਆਂਡਲੂ, ਸਰ ਚਰਨਜੀਤ ਸਿੰਘ ਜੀ ਪੱਖੋਵਾਲ, ਕੁਲਵਿੰਦਰ ਸਿੰਘ ਜੀ ਭੱਟੀ, ਕਮਿੱਕਰ ਸਿੰਘ ਅਬੂਵਾਲ, ਸੱਜਣ ਸਿੰਘ ਲੋਟਬੱਦੀ, ਇਕਬਾਲ ਸਿੰਘ ਜੀ, ਰਾਜਵਿੰਦਰ ਸਿੰਘ ਜੀ ਇਸਵਾਲ, ਇਹ ਸਾਰੇ ਜਿਹੜੇ ਜ਼ਿਲ੍ਹੇ ਦੇ ਡੈਲੀਗੇਟ ਨੇ ਰਾਏਕੋਟ ਹਲਕੇ ਦੇ। ਗਿੱਲ ਹਲਕੇ ਦੇ ਪਰਮਜੀਤ ਸਿੰਘ ਜੀ ਨੀਟੂ, ਤਲਵਿੰਦਰ ਸਿੰਘ ਜੀ ਆਲਮਗੀਰ, ਸਤਨਾਮ ਸਿੰਘ ਜੀ ਸੱਤਾ, ਸੁਰਿੰਦਰ ਸਿੰਘ ਜੀ ਪ੍ਰਤਾਪ ਸਿੰਘ ਵਾਲਾ, ਦਲਜੀਤ ਸਿੰਘ ਜੀ ਕ੍ਰਿਸ਼ਨਾ ਨਗਰ, ਸੁਖਦੀਪ ਸਿੰਘ ਜੀ ਦਾਦ, ਇਹ ਜਿਹੜੇ ਜ਼ਿਲ੍ਹੇ ਦੇ ਡੈਲੀਗੇਟ ਨੇ ਗਿੱਲ ਹਲਕੇ ਦੇ। ਜਗਰਾਉਂ ਦੇ ਜਗਰਾਜ ਸਿੰਘ ਜੀ, ਰਾਜਾ ਮਾਣੂਕੇ, ਲਾਡੀ ਦੇੜਕਾ ਸਰਪੰਚ, ਮਿੰਟੂ ਰਸੂਲਪੁਰ, ਮੱਖਣ ਸਿੰਘ ਗੁਰੂਸਰ, ਦਲਜੀਤ ਸਿੰਘ ਪੋਨਾ, ਸਰਬਜੀਤ ਸਿੰਘ ਜੀ ਮਿੰਟੂ ਬੁਜਗਰ। ਸੋ ਇਹ ਸਾਰੇ ਜਿਹੜੇ ਜ਼ਿਲ੍ਹੇ ਦੇ ਡੈਲੀਗੇਟ ਨੇ, ਮੈਂ ਇਹਦੇ ਤੇ ਵੀ ਸਹਿਮਤੀ ਲੈਣੀ ਆ ਤੁਹਾਡੀ ਸਾਰਿਆਂ ਦੀ। ਬੋਲੇ ਸੋ ਨਿਹਾਲ। ਅਤੇ ਲੁਧਿਆਣੇ ਸ਼ਹਿਰ ਦੇ ਵਿੱਚੋਂ ਇੱਕ ਗਿੱਲ ਹਲਕੇ ਤੋਂ ਜਗਤਾਰ ਸਿੰਘ ਜੀ ਸਹਾਰਨ ਮਾਜਰਾ, ਉਹ ਵੀ ਜਿਹੜੇ ਜ਼ਿਲ੍ਹੇ ਦੇ ਡੈਲੀਗੇਟ ਨੇ, ਮੈਂ ਨਾਮ ਭੁੱਲਣਾ ਭੁੱਲ ਗਿਆ। ਸੋ ਆਤਮ ਨਗਰ ਤੋਂ ਕੁਲਦੀਪ ਸਿੰਘ ਜੀ ਸਿੱਧੂ, ਬਾਬੂ ਸਿੰਘ ਜੀ, ਕੁਲਦੀਪ ਸਿੰਘ ਜੀ ਚੱਠਾ, ਉਹ ਨਾਮ ਨਹੀਂ ਪੜ੍ਹ ਹੋ ਰਿਹਾ, ਹਰ ਹਰਮਿੰਦਰ ਸਿੰਘ ਸੈਣੀ, ਹਰਗੁੰਜੀਤ ਸਿੰਘ ਮਲਹੋਤਰਾ, ਗੁਰਧਨ ਸਿੰਘ ਜੀ, ਇਹ ਆਤਮਨਗਰ ਤੋਂ ਨੇ ਜੀ। ਨਾਰਥ ਦੇ ਵਿੱਚੋਂ ਰੋਹਿਤ ਖੁੱਲਰ ਜੀ, ਅਵਨੀਤ ਕੌਰ ਖਾਲਸਾ ਜੀ ਅਤੇ ਹਲਕਾ ਸਾਊਥ ਤੋਂ ਬਲਵਿੰਦਰ ਸਿੰਘ ਲੋਹਾਰਾ, ਕੁਲਵਿੰਦਰ ਸਿੰਘ ਗਿਆਸਪੁਰਾ, ਪਰਮਿੰਦਰ ਸਿੰਘ ਸਨ of Kher Singh, ਸਾ ਜਤਿੰਦਰ ਸਿੰਘ, ਅਸ਼ੋਕ ਕੁਮਾਰ ਅਤੇ ਹਲਕਾ ਵੈਸਟ ਦੇ ਵਿੱਚੋਂ ਗੁਰਦੀਪ ਸਿੰਘ ਜੀ, ਸਿਮਰਨਜੀਤ ਸਿੰਘ ਸਨ of Ranjit Singh, Surinder Kaur ji ਹਲਕਾ ਵੈਸਟ, ਅਜੈਬ ਸਿੰਘ, ਸਰਦਾਰ ਮਨਰੀਤ ਸਿੰਘ, ਸਾ ਸਰਬਜੀਤ ਸਿੰਘ, ਨਵਜੋਤ ਸਿੰਘ, ਅੰਮ੍ਰਿਤਪਾਲ ਸਿੰਘ, ਹਰਿੰਦਰਪਾਲ ਸਿੰਘ ਅਤੇ ਸਨਪ੍ਰੀਤ ਸਿੰਘ ਬਸਰਾ ਤੇ ਸੰਦੀਪ ਸਿੰਘ। ਬਾਕੀ ਬੀਬੀ ਪਰਮਜੀਤ ਕੌਰ ਜੀ ਜਿਹੜੇ ਆਪ ਦਰਬਾਰ ਸਾਹਿਬ ਜਾ ਕੇ ਉਹਨਾਂ ਨੇ ਕਾਪੀ ਆਪ ਲਿਆ ਕੇ ਭਰੀ ਆ, ਉਹਨਾਂ ਦਾ ਵੀ, ਉਹ ਵੀ ਡੈਲੀਗੇਟ ਨੇ। ਆਤਮ ਨਗਰ ਤੋਂ ਹਰਪ੍ਰੀਤ ਸਿੰਘ son of Sohan Singh, Parminder Singh son of Surinder Singh, Taranpreet Singh, Gurminder Singh, Pritpal Singh, Harsimran Singh, Amanpreet Singh, Gursahib Singh, Pushpinder Singh ਅਤੇ ਰਣਜੀਤ ਸਿੰਘ, ਇਹ ਸਾਰੇ ਜਿਹੜੇ ਜ਼ਿਲ੍ਹੇ ਦੇ ਡੈਲੀਗੇਟ ਚੁਣੇ ਗਏ।